ਕਿਸਾਨ ਭਰਾਵੋ, ਅੱਜ ਦੀ ਵੀਡੀਓ 'ਚ ਆਪਾਂ ਜਿਹੜੀ ਜਾਣਕਾਰੀ ਦਿਆਂਗੇ ਉਹ ਦਿਆਂਗੇ ਜੀ ਝੋਨੇ ਅਤੇ ਬਾਸਮਤੀ ਦੀ ਜਿਹੜੇ ਵੀਰ ਕਿਸਾਨ ਸਿੱਧੀ ਬਿਜਾਈ ਕਰਦੇ ਨੇ ਤਰ ਬੱਤਰ 'ਚ, ਉਹਨਾਂ ਦੇ ਬੀਜ ਸੋਧ ਦੀ ਆਪਾਂ ਗੱਲ ਕਰਾਂਗੇ ਵੀ ਜਿਹੜੇ ਆਪਾਂ ਬੀਜ ਸੋਧ ਏ ਉਹ ਤੱਤਾਂ ਵਾਲੀ ਖਾਦ ਨਾਲ ਕਰਾਂਗੇ। ਜਿਵੇਂ ਆਪਾਂ ਕੱਲ੍ਹ ਵਾਲੀ ਵੀਡੀਓ 'ਚ ਦੱਸਿਆ ਸੀ ਨਾ ਉੱਲੀ ਨਾਸ਼ਕ ਨਾਲ, ਉਹ ਤਾਂ ਕਰਨੀ ਹੀ ਕਰਨੀ ਹੈ, ਪਰ ਆਪਾਂ ਇੱਕ ਇਹ ਸਿੱਧੀ ਬਿਜਾਈ ਵਾਲਿਆਂ ਵਾਸਤੇ ਤੱਤਾਂ ਦੀ ਸੋਧ ਵੀ ਦੱਸਾਂਗੇ। ਉਹ ਪਨੀਰੀ ਵਿੱਚ ਵੀ ਤੁਸੀਂ ਕਰ ਸਕਦੇ ਹੋ ਅਤੇ ਉਹਦਾ ਬਹੁਤ ਸ਼ਾਨਦਾਰ ਰਿਜ਼ਲਟ ਨੇ ਅਤੇ ਬਿਲਕੁਲ ਘੱਟ ਖਰਚਾ, ਘੱਟ ਖੇਚਲ ਹੈ ਅਤੇ ਨਤੀਜੇ ਬਹੁਤ ਸ਼ਾਨਦਾਰ ਨੇ। ਝੋਨੇ ਅਤੇ ਬਾਸਮਤੀ ਦੀ ਜਿਹੜੀ ਆਪਾਂ ਸੋਧ ਤੱਤ ਬਾਰੇ ਦੱਸਾਂਗੇ, ਉਹ ਦੱਸਾਂਗੇ ਤੇਰਾਂ ਜ਼ੀਰੋ ਪੰਤਾਲੀ N P K potassium nitrate ਨਾਲ ਸੋਧ ਕੇ ਬੀਜਣਾ ਅਤੇ ਇਹਦੇ ਬਹੁਤ ਹੀ ਸ਼ਾਨਦਾਰ ਨਤੀਜੇ ਆਉਂਦੇ ਆ। ਅਤੇ ਆਪਾਂ ਪਹਿਲਾਂ ਵਾਲੀ ਵੀਡੀਓ 'ਚ, ਜਿਹੜੀ ਮੇਰੀ ਪਿਛਲੀ ਵੀਡੀਓ 'ਚ ਤੁਸੀਂ ਵੇਖ ਲਿਆ ਜੇ, ਆਪਾਂ ਕੱਲ੍ਹ ਪਾਈ ਸੀ, ਉਹਦੇ 'ਚ ਦੱਸਿਆ ਸੀ ਜਿਵੇਂ ਆਪਾਂ ਬੀਜ ਨੂੰ ਅਪਗ੍ਰੇਡ ਕਰਨਾ। ਉਹ ਪਹਿਲਾਂ ਤੁਸੀਂ ਨਮਕ ਵਾਲੇ ਪਾਣੀ ਦਾ ਘੋਲ ਬਣ ਕਿਵੇਂ ਬਣਾਉਣਾ, ਉਹ ਉਸ ਵੀਡੀਓ ਜਾ ਕੇ ਵੇਖ ਲਿਆ ਜੀ। ਉਹਦੇ 'ਚ ਆਪਣੇ ਬੀਜ ਨੂੰ ਨਿਖਾਰ ਲਓ, ਨਿਖਾਰ ਕੇ ਉਹਨੂੰ ਦੋ ਤਿੰਨ ਪਾਣੀਆਂ ਨਾਲ ਚੰਗੀ ਤਰ੍ਹਾਂ ਧੋ ਕੇ ਉਸ ਤੋਂ ਬਾਅਦ ਤੁਸੀਂ ਦੋ ਪਰਸੈਂਟ ਪੋਟਾਸ਼ੀਅਮ ਨਾਈਟ੍ਰੇਟ ਦੇ ਵਿੱਚ ਇਹਨੂੰ ਡੁਬੋ ਕੇ ਰੱਖਣਾ ਦਸ ਤੋਂ ਬਾਰਾਂ ਘੰਟੇ। ਉਹ ਮੈਂ ਤੁਹਾਨੂੰ ਦਸ ਲੀਟਰ ਦੇ ਹਿਸਾਬ ਨਾਲ ਦੱਸ ਦਿੰਦਾ, ਜਿਵੇਂ ਦਸ ਲੀਟਰ ਪਾਣੀ ਦੇ ਵਿੱਚ ਆਪਾਂ ਦੋ ਸੌ ਗ੍ਰਾਮ ਪਾਵਾਂਗੇ ਤਾਂ ਉਹ ਦੋ ਪਰਸੈਂਟ ਦਾ ਘੋਲ ਬਣ ਜਾਏਗਾ। ਉਵੇਂ ਤੁਸੀਂ ਜਿੰਨਾ ਪਾਣੀ ਪਾਉਣਾ ਉਸ ਹਿਸਾਬ ਨਾਲ ਤੁਸੀਂ ਉਹਦੀ ਤੇਰਾਂ ਜ਼ੀਰੋ ਪੰਤਾਲੀ ਦੀ ਜਿਹੜੀ ਮਾਤਰਾ ਉਹ ਵਧਾ ਘਟਾ ਲਿਆ ਜੇ। ਅਤੇ ਉਹਨੂੰ ਜਦੋਂ ਆਪਾਂ ਦ ਅੱਠ ਤੋਂ ਦਸ ਘੰਟੇ ਡੁਬੋ ਕੇ ਰੱਖਣ ਤੋਂ ਬਾਅਦ ਉਹਨੂੰ ਫਿਰ ਬਾਹਰ ਕੱਢ ਲਓ। ਬਾਹਰ ਕੱਢ ਕੇ ਉਹਨੂੰ ਥੋੜ੍ਹਾ ਜਿਹਾ ਵੌਲਾ ਹੋਣ ਦਿਓ। ਜਦੋਂ ਵੌਲਾ ਹੋ ਜੇ, ਉਸ ਤੋਂ ਬਾਅਦ ਉਵੇਂ ਹੀ ਆਪਾਂ ਉੱਲੀ ਨਾਸ਼ਕ ਦਾ ਉੱਪਰ ਇੱਕ ਲੇਪ ਕਰਨਾ, ਕਿਉਂਕਿ ਮੈਂ ਪਿਛਲੀ ਵੀਡੀਓ 'ਚ ਦੱਸਿਆ ਵੀ ਇਹ ਜਿਹੜਾ ਤਰੀਕਾ ਲੇਪ ਕਰਨਾ ਹੈ ਸਭ ਤੋਂ ਵਧੀਆ, ਸਭ ਤੋਂ ਜ਼ਿਆਦਾ ਇਫੈਕਟਿਵ ਹੈ। ਅਤੇ ਇਹ ਜਦੋਂ ਤੁਸੀਂ ਇਹਦੀ ਸਿੱਧੀ ਬਿਜਾਈ ਕਰੋਗੇ ਤਾਂ ਫਿਰ ਇਹਦੇ ਨਤੀਜੇ ਬਹੁਤ ਸ਼ਾਨਦਾਰ ਆਉਣਗੇ ਜੀ। ਉਹਦਾ ਤੁਸੀਂ ਉੱਗਣ ਸ਼ਕਤੀ ਵੇਖਿਆ ਜੇ, ਉਹਦਾ ਮੁੱਢਲਾ ਵਾਧਾ, ਚਾਹੇ ਉਹ ਸਿੱਧੀ ਬਿਜਾਈ ਚਾਹੇ ਪਨੀਰੀ ਹੋਵੇ, ਅਤੇ ਉਹਦੇ ਵਿੱਚ ਸਟਰੈਸ ਤੋਂ, ਜਿਵੇਂ ਤਾਪਮਾਨ ਵੱਧ ਹੁੰਦਾ, ਸਟਰੈਸ ਤੋਂ ਵੀ ਬਚਿਆ ਰਹੇਗਾ ਪੌਦਾ ਅਤੇ ਉਹਦੀਆਂ ਜੜ੍ਹਾਂ ਦਾ ਵਿਕਾਸ ਵੀ ਵੱਧ ਹੋਏਗਾ। ਇਹ ਤੁਸੀਂ ਪਨੀਰੀ ਵਾਲੇ ਵੀਰ ਵੀ ਵਰਤ ਸਕਦੇ ਨੇ, ਉਹ ਵੀ ਉਸੇ ਤਰ੍ਹਾਂ ਦੋ ਪਰਸੈਂਟ ਦੇ ਘੋਲ ਵਿੱਚ ਹੀ ਡੁਬੋ ਕੇ ਰੱਖਣਾ ਅਤੇ ਉਸ ਤੋਂ ਬਾਅਦ ਉੱਲੀ ਨਾਸ਼ਕ, ਜਿਵੇਂ ਆਪਾਂ ਪਿਛਲੀ ਵੀਡੀਓ ਦੱਸਿਆ ਸੀ, ਉੱਲੀ ਨਾਸ਼ਕ ਲਾਉਣੀ ਹੈ ਅਤੇ ਤੁਹਾਡੀ ਪਨੀਰੀ ਜਿਹੜੀ ਉਹ ਬੜੀ ਜਲਦੀ ਉੱਗੇਗੀ ਔਰ ਬੜੀ ਤੇਜ਼ੀ ਨਾਲ ਉਹਦਾ ਮੁੱਢਲਾ ਵਿਕਾਸ ਹੋਏਗਾ, ਵਾਧਾ ਹੋਏਗਾ, ਉਹਦੀਆਂ ਜੜ੍ਹਾਂ 'ਚ ਜੜ੍ਹਾਂ ਦਾ ਵਾਧਾ ਹੋਏਗਾ ਔਰ ਜ਼ਮੀਨ ਦੀ ਤਿਆਰੀ ਇਹਦੇ 'ਚ ਮੁੱਖ ਹੈ ਜੀ, ਜਿਵੇਂ ਆਪਾਂ ਦੱਸਿਆ ਜ਼ਮੀਨ ਦੀ ਤਿਆਰੀ, ਕਿਉਂਕਿ ਜੇ ਤੁਸੀਂ ਦਸ ਪੰਦਰਾਂ ਦਿਨ ਪਹਿਲਾਂ ਜ਼ਮੀਨ ਦੀ ਤਿਆਰੀ ਕਰਦੇ ਜੇ ਤਾਂ ਉਹਦੇ ਤੁਹਾਡੀ ਜਿਹੜੀ ਪਨੀਰੀ ਹੈ ਉਹ ਵੀਹ ਪੱਚੀ ਦਿਨਾਂ 'ਚ ਬੜੇ ਆਰਾਮ ਨਾਲ ਤਿਆਰ ਹੋ ਜਾਂਦੀ ਹੈ। ਜ਼ਮੀਨ ਦੀ ਤਿਆਰੀ ਦਾ ਪਨੀਰੀ ਦੇ ਵੀਹ ਪੱਚੀ ਦਿਨਾਂ ਦੇ ਵਿੱਚ ਕਰਨ ਦੇ ਅਹਿਮ ਯੋਗਦਾਨ ਹੈ। ਅਤੇ ਇਸ ਤੋਂ ਅਗਲੀ ਵੀਡੀਓ 'ਚ ਆਪਾਂ ਦੱਸਾਂਗੇ ਜੀ ਦੋ ਤਿੰਨ ਸਪਰੇਆਂ ਬਾਰੇ ਜਿਹੜੀਆਂ ਆਪਾਂ ਕਰਕੇ ਅਤੇ ਪਨੀਰੀ ਨੂੰ ਛੇਤੀ ਆਪਾਂ ਵਧਾ ਸਕਦੇ ਹਾਂ। ਅਤੇ ਜੇ ਮੇਰੀ ਵੀਡੀਓ ਚੰਗੀ ਲੱਗਦੀ ਤਾਂ ਇਹਨੂੰ ਸ਼ੇਅਰ ਅਤੇ ਲਾਈਕ ਕਰਿਆ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਤੇ ਤਾਜ਼ਾ ਤੁਹਾਡਾ ਮੇਰੀ ਵੀਡੀਓ ਵੇਖਣਾ ਅਤੇ ਮੇਰੇ ਨਾਲ ਜੁੜੇ ਰਹਿਣਾ, ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।